Ludhiana ਵਿੱਚ ਕਤਲ ਕੀਤੇ ਗਏ ਪਾਦਰੀ ਸੁਲਤਾਨ ਮਸੀਹ ਦੀ ਮੌਤ ਤੋਂ ਬਾਅਦ ਗੁੱਸੇ ਦਾ ਆਲਮ ਠੰਡਾ ਨਹੀਂ ਹੋ ਰਿਹਾ ਹੈ। ਪਾਸਟਰ ਸੁਲਤਾਨ ਮਸੀਹ ਦੀ ਮੌਤ ਤੋਂ ਬਾਅਦ ਅੱਜ ਈਸਾਈ ਭਾਈਚਾਰੇ ਨੇ ਜਲੰਧਰ ਲੁਧਿਆਣਾ ਮਾਰਗ ਦੇ ਉੱਤੇ ਪ੍ਰਦਰਸ਼ਨ ਕੀਤਾ। ਈਸਾਈ ਭਾਈਚਾਰਾ ਮੰਗ ਕਰ ਰਿਹਾ ਹੈ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ। ਮਾਹੌਲ ਨਾ ਵਿਗੜੇ, ਇਸ ਕਰਕੇ ਲੁਧਿਆਣੇ ਦੇ ਵਿੱਚ ਭਾਰੀ ਪੁਲਿਸ ਫੋਰਸ ਵੀ ਤੈਨਾਤ ਕਰ ਦਿੱਤੀ ਗਈ ਹੈ। ਇਸ ਦੌਰਾਨ ਪਾਸਟਰ ਸੁਲਤਾਨ ਮਸੀਹ ਦੇ ਕਤਲ ਦੀ ਲਾਈਵ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਮੋਟਰਸਾਈਕਲ ਦੇ ਉੱਤੇ ਆਏ ਮੁੰਡੇ ਪਾਸਟਰ ਸੁਲਤਾਨ ਮਸੀਹ ਨੂੰ ਗੋਲੀਆਂ ਮਾਰਦੇ ਵਿਖਾਈ ਦੇ ਰਹੇ ਨੇ। ਇਹ ਸਾਰਾ ਸੀਨ ਕੈਮਰੇ ਨੇ ਕੈਦ ਕਰ ਲਿਆ ਸੀ। ਇਸ ਕੈਮਰੇ 'ਚ ਆਈਆਂ ਤਸਵੀਰਾਂ ਦੇ ਜ਼ਰੀਏ ਪੁਲਿਸ ਹੁਣ ਇਸ ਕਤਲ ਦਾ ਸੁਰਾਗ ਲਗਾਉਣ 'ਚ ਜੁਟੀ ਹੈ। ਅਗਲੀਆਂ ਤਸਵੀਰਾਂ 'ਚ ਤੁਹਾਨੂੰ ਸਾਫ਼-ਸਾਫ਼ ਦਿਖੇਗਾ ਕਿਸ ਤਰੀਕੇ ਨਾਲ ਪਾਸਟਰ ਸੁਲਤਾਨ ਮਸੀਹ ਨੂੰ ਗੋਲੀਆਂ ਮਾਰੀਆਂ ਗਈਆਂ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਬਾਈਕ ਦੇ ਉੱਤੇ ਦੋ ਹਮਲਾਵਰ ਆਏ ਤੇ ਆਂਦੇ ਹੀ ਚਰਚ ਦੇ ਬਾਹਰ ਖੜੇ ਪਾਸਟਰ ਸੁਲਤਾਨ ਮਸੀਹ ਨੂੰ ਗੋਲੀਆਂ ਮਾਰ ਦਿੱਤੀਆਂ। ਇਸ ਤੋਂ ਬਾਅਦ ਆਸਾਨੀ ਨਾਲ ਬਾਈਕ ਤੇ ਹੀ ਇਹ ਲੋਕ ਫਰਾਰ ਹੋ ਗਏ। ਇਹਨਾਂ ਸੀਸੀਟੀਵੀ ਫੁਟੇਜ ਦੇ ਜ਼ਰੀਏ ਪੁਲਿਸ ਤਲਾਸ਼ ਕਰ ਰਹੀ ਹੈ ਕਾਤਲਾਂ ਤੱਕ ਪਹੁੰਚਣ ਦੇ ਸੁਰਾਗ ਦਾ। ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਤੋਂ ਇਲਾਵਾ ਹੋਰ ਵੀ ਆਸ-ਪਾਸ ਇਲਾਕੇ ਦੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ, ਤਾਂ ਕਿ ਇਸ ਟਾਈਮ ਨਾਲ ਮਿਲਦੇ ਜੁਲਦੇ ਟਾਈਮ ਦੇ ਵਿੱਚ ਮੋਟਰਸਾਈਕਲ ਸਵਾਰ ਦਿਖਾਈ ਦੇ ਜਾਣ। ਫਿਲਹਾਲ ਈਸਾਈ ਭਾਈਚਾਰੇ ਦੇ ਗੁੱਸੇ ਨੂੰ ਦੇਖਦੇ ਹੋਏ ਪੁਲਿਸ ਸੁਰੱਖਿਆ ਬਲ ਲੁਧਿਆਣੇ 'ਚ ਤੈਨਾਤ ਕਰ ਦਿੱਤੇ ਗਏ ਨੇ।
ਮੇਰਾ ਨਾਮ ਪਾਸਟਰ ਰਾਜੇਸ਼ ਗੁਪਤਾ, ਪਾਸਟਰ ਐਸੋਸੀਏਸ਼ਨ ਸਾਰੀ ਹਮਾਰੇ ਨਾਲ ਹੈਗੀ ਹੈ, ਸਾਰਾ ਪੰਜਾਬ ਸਾਡੇ ਨਾਲ ਹੈਗਾ। जब तक पास्टर जिसने गोली मारी है उसको अरेस्ट नहीं करेंगे, जब तक धरना ਸਾਡਾ जारी रहेगा।
आज आपने हाईवे बंद किया है।
आज हाईवे भी कर लिया, कल पूरा लुधियाना बंद करेंगे। कल पूरा लुधियाना बंद रहेगा, फिर भी नहीं हुआ तो पूरा पंजाब बंद रहेगा।
ਲੁਧਿਆਣਾ ਪੁਲਿਸ ਹੁਣ ਜਲਦ ਤੋਂ ਜਲਦ ਇਸ ਮਾਮਲੇ ਨੂੰ ਸੁਲਝਾਉਣਾ ਚਾਹੁੰਦੀ ਹੈ। ਇਸ ਘਟਨਾ ਤੋਂ ਬਾਅਦ ਈਸਾਈ ਭਾਈਚਾਰਿਆਂ ਨੂੰ ਪੰਜਾਬ 'ਚ ਹੋਰਾਂ ਭਾਈਚਾਰਿਆਂ ਦਾ ਵੀ ਪੂਰਾ ਸਮਰਥਨ ਮਿਲਿਆ ਹੈ। DAINIKMAIL PUNJABI TV ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।